ਅੱਜ ਜਿਹੜੀ ਤੁਹਾਡੀ ਹੜ੍ਹ ਪੀੜਤਾਂ ਬਾਰੇ ਮੀਟਿੰਗ ਸੀ, ਕੀ ਕਹਿਣਾ ਚਾਹੁੰਦੇ ਹੋ ਜੀ?
ਸਾਰੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਸੰਖੇਪ ਜਿਹੀ ਮੀਟਿੰਗ ਇੱਥੇ ਅਸੀਂ ਗਾਰਡਨ ਰਿਜ਼ੋਰਟ ਦੇ ਵਿੱਚ ਕੀਤੀ ਅੱਜ, ਜੋ ਇੱਕ ਅਸੀਂ ਟੀਮ ਬਣਾਈ ਹੋਈ ਹੈ ਰਿਲੀਫ, ਜੋ ਵੀ ਆਪਣਾ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਸਾਡੇ ਭੈਣ ਭਰਾ, ਸਾਡੇ ਪੰਜਾਬੀ ਫਸੇ ਹੋਏ ਨੇ, ਉਸ ਸੰਬੰਧ ਵਿੱਚ ਵੀ ਅੱਗੇ ਫਰਦਰ ਆਪਣੇ ਸ਼ਹਿਰ ਵੱਲੋਂ, ਆਪਣੇ ਇਲਾਕੇ ਵੱਲੋਂ ਅਸੀਂ ਕੀ ਉੱਥੇ ਇਹੋ ਜਿਹੀ ਚੀਜ਼ ਮੁਹੱਈਆ ਕਰਾ ਸਕਦੇ ਹਾਂ ਜਿਸ ਦੀ ਕਿ ਸਹੀ ਮੈਂ ਕਹੂੰਗਾ ਕਿ ਲੋੜ ਹੈ ਜੋ ਉੱਥੇ। ਸੋ ਉਸ ਸੰਬੰਧ ਦੇ ਵਿੱਚ ਸਾਡੀ ਅੱਜ ਤਕਰੀਬਨ ਘੰਟਾ ਡੇਢ ਘੰਟਾ ਅਸੀਂ ਉਸ ਬਾਰੇ, ਔਰ ਉੱਥੇ ਵੀ ਜਿਹੜੇ ਗਰਾਊਂਡ ਜ਼ੀਰੋ 'ਤੇ ਕੁਝ ਸੱਜਣ ਕੰਮ ਕਰ ਰਹੇ ਨੇ, ਉਹਨਾਂ ਦੀ ਸਲਾਹ ਲੈ ਕੇ, ਉਹਨਾਂ ਤੋਂ ਪੁੱਛ ਕੇ। ਸੋ ਉਹਦੇ ਵਿੱਚ ਮੇਨ ਰਾਸ਼ਨ ਤਾਂ ਦੇਖੋ, ਜਿਵੇਂ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਵੀ ਪੰਜਾਬੀਆਂ ਦੀ ਇੱਕ ਫਿਤਰਤ ਹੁੰਦੀ ਆ ਵੀ ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਪੰਜਾਬੀ ਇੱਕ ਤੋਂ ਵੱਧ, ਇੱਕ ਤੋਂ ਚੜ੍ਹ ਕੇ ਆਪਣੀ ਮਦਦ ਕਰਨ ਨੂੰ ਅੱਗੇ ਆਉਂਦੇ ਆ। ਸੋ ਰਾਸ਼ਨ ਤਾਂ ਬਹੁਤ ਉੱਥੇ ਪਹੁੰਚ ਚੁੱਕਿਆ ਔਰ ਆਉਂਦੇ ਟਾਈਮ 'ਚ, ਪਰ ਇਹ ਸੰਘਰਸ਼ ਜਿਹੜਾ ਹੈਗਾ ਇਹ ਕਾਫੀ ਲੰਬਾ ਚੱਲਣਾ। ਸੋ ਮੇਰੀ ਇੱਕ ਅਪੀਲ ਹੈ, ਪਹਿਲੀ ਗੱਲ ਤਾਂ ਆਪਣੇ ਪੰਜਾਬੀ ਭਰਾਵਾਂ ਨੂੰ, ਜੋ ਵੀ ਇਕੱਲੇ ਪੰਜਾਬੀ ਭਰਾ ਨਹੀਂ, ਹੋਰ ਵੀ ਆਪਾਂ ਹਰਿਆਣੇ ਤੋਂ, ਯੂਪੀ ਤੋਂ, ਹਿਮਾਚਲ ਤੋਂ, ਹਿਮਾਚਲ ਖੁਦ ਤਕਲੀਫ 'ਚ ਹੈ, ਸੋ ਉੱਥੋਂ ਵੀ ਜਿਹੜੇ ਵੀ ਸੱਜਣ ਮਿੱਤਰ ਜੋ ਵੀ ਉੱਥੇ ਸਪੋਰਟ ਕਰਨ ਜਾ ਰਹੇ ਨੇ, ਉਹ ਥੋੜ੍ਹਾ ਜਿਹਾ ਉੱਥੇ ਗਰਾਊਂਡ ਜ਼ੀਰੋ 'ਤੇ ਜਿਵੇਂ ਉੱਥੇ ਚੰਗੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਖਾਲਸਾ ਏਡ ਹੈ ਜਾਂ ਲੋਕਲ ਜਿਹੜੀਆਂ ਉੱਥੇ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਸਲਾਹ ਲੈ ਕੇ, ਉਹਨਾਂ ਤੋਂ ਮਸ਼ਵਰਾ ਲੈ ਕੇ ਹੀ ਇੱਥੋਂ ਸਮਾਨ ਲੈ ਕੇ ਜਾਣ ਤਾਂ ਚੰਗੀ ਗੱਲ, ਕਿਉਂਕਿ ਇਹ ਹਲੇ ਦਾ ਮਹੀਨਾ ਬੱਧੀ ਹੈ। ਦੇਖੋ ਇਹ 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 ਪਾਣੀ ਹੈ, ਇਹ ਪਤਾ ਨਹੀਂ ਹਲੇ ਮੈਟ ਵੀ ਕੁਛ ਹੋਰ ਹੀ ਦੱਸ ਰਿਹਾ, ਮੈਟ ਦੱਸ ਰਿਹਾ ਵੀ ਹਲੇ ਪੰਦਰਾਂ ਦਿਨ ਹੋਰ ਬਰਸਾਤ ਦੇ ਕੋਈ ਰੁਕਣ ਦੇ ਚਾਂਸ ਹੈ ਨਹੀਂ ਗੇ। ਸੋ ਇਹ ਕਿੰਨਾ ਕੁ ਲੰਬੀ ਮਾਰ ਪੈਂਦੀ ਹੈ, ਉਸੇ ਸੰਬੰਧ ਦੇ ਵਿੱਚ ਅਸੀਂ ਅੱਜ ਵਿਚਾਰ ਕੀਤੀ ਹੈ। ਸੋ ਸ਼ੁੱਕਰਵਾਰ ਨੂੰ ਅਸੀਂ ਸੁਬਾਹ ਇੱਥੋਂ ਇੱਕ ਤਾਂ ਜਾਨਵਰ ਜੋ ਹੈਗੇ ਨੇ ਉੱਥੇ ਪਸ਼ੂ ਨੇ, ਔਰ ਪਸ਼ੂਆਂ ਦੀ ਉੱਥੇ ਕੁਛ ਕਿੱਲਤ ਆ ਰਹੀ ਹੈ ਉਹਨਾਂ ਦੇ ਫੀਡ ਦੀ, ਚਾਰੇ ਦੀ, ਉਹ ਅਸੀਂ ਕੁਛ ਇੱਥੋਂ ਲੈ ਕੇ ਜਾਵਾਂਗੇ। ਕੁਛ ਮੈਡੀਸਨਸ ਹੁਣ ਕਿਉਂਕਿ ਜਿਵੇਂ ਜਿਵੇਂ ਪਾਣੀ ਦੀ ਜਿਹੜੀ ਇੱਕ ਜਿਹੜਾ ਇੱਕ ਖੜ੍ਹਿਆ ਹੋਇਆ ਪਾਣੀ ਹੁੰਦਾ, ਉਹਦੇ 'ਚੋਂ ਬਿਮਾਰੀਆਂ ਲੱਗਣ ਦੇ ਬੜੇ ਚਾਂਸ ਵੱਧ ਜਾਂਦੇ। ਸੋ ਲੇਡੀਜ਼ ਦੀਆਂ ਆਪਣੀਆਂ ਪ੍ਰੋਬਲਮਸ ਹੁੰਦੀਆਂ ਨੇ, ਬੱਚਿਆਂ ਦੀਆਂ ਆਪਣੀਆਂ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਦੇ ਲਈ ਜੋ ਵੀ ਲੇਡੀਜ਼ ਦੀਆਂ ਕੁਛ ਲੋੜਾਂ ਨੇ, ਜਿਵੇਂ ਕਿ ਸੈਨੇਟਰੀ ਪੈਡ ਹੋ ਗਏ, ਜਿਹੜੀਆਂ ਆਪਾਂ ਕਹਿ ਲਓ ਮੈਡੀਸਨਸ ਹੋ ਗਈਆਂ, ਇਸੇ ਤਰ੍ਹਾਂ ਪਸ਼ੂਆਂ ਦੀਆਂ ਮੈਡੀਸਨਸ ਹੋ ਗਈਆਂ, ਉਹ ਅਸੀਂ ਹੁਣ ਉਹਦੇ 'ਤੇ ਟਾਰਗੇਟ ਜ਼ਿਆਦਾ ਕਰ ਰਹੇ ਹਾਂ। ਸੋ ਸਾਰੇ ਭੈਣਾਂ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ ਮੇਰੀ ਇੱਕ ਵਾਰੀ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਅੱਗੇ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਅੱਗੇ ਵਾਲਾ ਟਾਈਮ ਆ ਰਿਹਾ, ਦੇਖੋ ਕੱਲ੍ਹ ਨੂੰ ਉੱਥੋਂ ਜਦੋਂ ਪਾਣੀ ਵਾਪਸ ਜਾਣਾ ਹੈ ਜਾਂ ਉਹਦੀ ਜ਼ਮੀਨਾਂ ਪੱਧਰ ਕਰਨੀਆਂ ਪੈਣੀਆਂ ਨੇ, ਉਹਨਾਂ ਨੂੰ ਉਸ ਤੋਂ ਬਾਅਦ ਬੀਜ ਦੀ ਲੋੜ ਵੀ ਪੈਣੀ ਹੈ, ਉਹਨਾਂ ਨੂੰ ਫਰਟੀਲਾਈਜ਼ਰਸ ਦੀ ਲੋੜ ਵੀ ਪੈਣੀ ਹੈ, ਉਹਨਾਂ ਨੂੰ ਦਵਾਈਆਂ ਦੀ ਲੋੜ ਵੀ ਪੈਣੀ ਹੈ। ਤੇ ਜਿਹੜਾ ਆਪਾਂ ਕਹਿੰਦੇ ਨਾ ਰੀਹੈਬਿਲਿਟੇਸ਼ਨ ਜਿਹੜੀ ਜਦੋਂ ਦੁਬਾਰਾ ਹੋਣੀ ਆ, ਉਹਦੇ ਲਈ ਫੇਰ ਸਾਨੂੰ ਬਹੁਤ ਪੰਜਾਬੀਆਂ ਨੂੰ ਵੱਧ ਚੜ੍ਹ ਕੇ ਮਦਦ ਕਰਨੀ ਪੈਣੀ। ਸੋ ਸੋਚ ਸਮਝ ਕੇ ਹੁਣ ਸਾਨੂੰ ਚੱਲਣਾ ਚਾਹੀਦਾ ਕਿ ਆਪਾਂ ਉਹਨਾਂ ਕੁ ਉਸ ਹਿਸਾਬ ਨਾਲ ਮਦਦ ਲਾਈਏ ਜਿਹੜੀ ਕਿ ਆਪਾਂ ਲੰਬੇ ਟਾਈਮ ਤੱਕ ਉਹਨਾਂ ਦੀ ਕਰ ਸਕੀਏ। ਸੋ ਉਹੀ ਸਾਡੀ ਇੱਕ ਅੱਜ ਮੀਟਿੰਗ ਸੀਗੀ ਔਰ ਬੜੀ ਸੁਚੱਜੇ ਢੰਗ ਨਾਲ ਅਲੱਗ-ਅਲੱਗ ਸਾਥੀਆਂ ਨੇ ਅਲੱਗ-ਅਲੱਗ ਸੁਝਾਅ ਦਿੱਤੇ ਨੇ। ਸੋ ਉਹਨਾਂ ਸੁਝਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ੁੱਕਰਵਾਰ ਨੂੰ ਜਿਹੜੀ ਵੀ ਇੱਕ ਆਪਣੀ ਸਮੱਗਰੀ ਲੈ ਕੇ ਜਾ ਰਹੇ ਹਾਂ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸੋ ਇਹਦੇ ਵਿੱਚ ਉਹੀ ਮੇਰੀ ਤਾਂ ਬੇਨਤੀ ਹੈ ਕਿ ਵੀ ਆਪਾਂ ਰਲ ਮਿਲ ਕੇ ਇਹ ਜਿਹੜਾ ਆਪਣਾ ਇੱਕ ਉਹਨਾਂ ਨੂੰ ਸਪੋਰਟ ਕਰਨ ਦਾ ਇੱਕ ਆਪਣਾ ਸਿਸਟਮ ਹੈ, ਇਹਨੂੰ ਆਪਾਂ ਇੱਦਾਂ ਹੀ ਚਾਲੂ ਰੱਖਣਾ, ਚਾਹੇ ਆਪਾਂ ਨੂੰ ਕਿੰਨਾ ਵੀ ਟਾਈਮ ਲੱਗ ਜਾਵੇ। ਸੋ ਇੰਨਾ ਕਹਿੰਦਾ ਹੋਇਆ ਮੈਂ ਇੱਕ ਵਾਰੀ ਫੇਰ ਆਪਣੇ ਸਾਥੀਆਂ ਦਾ, ਆਪਣੇ ਇਲਾਕੇ ਦਾ, ਜੋ ਵੀ ਮਾਈ ਭਾਈ ਇਸ ਵਿੱਚ ਮਦਦ ਕਰ ਰਿਹਾ ਹੈ ਜਾਂ ਕੋਈ ਸੋਚ ਰਿਹਾ ਹੈ ਜਾਂ ਕੋਈ ਇਹ ਸੋਚ ਰਿਹਾ ਕਿ ਮੈਂ ਕੱਲ੍ਹ ਕਰੂੰਗਾ ਮਦਦ, ਹਰ ਇੱਕ ਨੂੰ, ਹਰ ਇੱਕ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੜ੍ਹ ਪੀੜਤਾਂ ਲਈ ਜਿਹੜਾ ਤੁਸੀਂ ਅੱਜ ਮੀਟਿੰਗ ਕੀਤੀ ਆ ਬਾਈ ਸੁਖਜੀਤ ਸਿੰਘ ਹਰਾ ਹਰਾ ਸਾਹਿਬ ਨਾਲ, ਕੀ ਕਹਿਣਾ ਚਾਹੁੰਦੇ ਹੋ?
ਇਹ ਮੀਟਿੰਗ ਸਾਡੀ ਦੂਸਰੀ ਹੈ। ਇਸ ਤੋਂ ਪਹਿਲਾਂ ਮੀਟਿੰਗ ਸਾਡੀ ਹੋਈ ਸੀ ਗਾਰਡਨ ਪੈਲਸ ਦੇ ਵਿੱਚ ਹੀ, ਹਰਾ ਸਾਹਿਬ ਦੀ ਮਤਲਬ ਕਿ ਨਿਗਰਾਨੀ ਵਿੱਚ। ਉਸ ਨਿਗਰਾਨੀ ਦੇ ਵਿੱਚ ਸਾਰੇ ਮਤਲਬ ਕਿ ਪਬਲਿਕ ਨੇ ਸਹਿਯੋਗ ਦਿੱਤਾ, ਜਿੰਨੇ ਵੀ ਪਤਵੰਤੇ ਸੱਜਣ ਸੀ ਉਹਨਾਂ ਵੱਲੋਂ ਸਹਿਯੋਗ ਮਿਲਿਆ ਅਤੇ ਤਿੰਨ ਰਾਸ਼ਨ ਦੇ ਟਰੱਕ ਭੇਜੇ ਨੇ, ਦੋ ਚਾਰੇ ਦੇ। ਅਤੇ ਹੁਣ ਵੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਸੇ ਪਾਸੇ ਲੋਕਾਂ ਨੂੰ ਵੀ ਇਹੀ ਮੈਸੇਜ ਦਿੰਦੇ ਹਾਂ ਕਿ ਹੜ੍ਹ ਪੀੜਤਾਂ ਵਾਸਤੇ ਸਾਨੂੰ ਸਹਾਇਤਾ ਕਰਨੀ ਚਾਹੀਦੀ ਹੈ, ਸਾਡਾ ਫਰਜ਼ ਬਣਦਾ ਹੈ। ਪੰਜਾਬ ਇੱਕ ਸ਼ੁਰੂ ਤੋਂ ਹੀ ਮਤਲਬ ਨਹੀਂ ਕਿ ਇੱਕ ਹੈਲਪਫੁਲ ਮਤਲਬ ਨਹੀਂ ਕਿ ਸਟੇਟ ਹੈਗੀ ਹੈ ਜਿਹੜੀ ਪੰਜਾਬ ਦੀ। ਇਹ ਲੜਾਈ ਦੇ ਵਕਤ ਵੀ ਅੱਗੇ ਆਉਂਦੇ ਨੇ। ਕੋਈ ਇੱਦਾਂ ਦੀ ਤਰਾਸਦੀ ਪਵੇ ਪੰਜਾਬ ਦੇ ਉੱਪਰ ਤਾਂ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੇ ਸਾਰੇ ਪੰਜਾਬੀ ਨੇ, ਕਿਉਂਕਿ ਪੰਜਾਬੀਆਂ 'ਚ ਇੱਕ ਦਇਆ ਭਾਵਨਾ ਬਹੁਤ ਜ਼ਿਆਦਾ ਹੈ, ਹੈਲਪ ਕਰਨ ਦੀ ਕਿਹੜੀ ਮਾਦਾ ਹੈ ਬਹੁਤ ਜ਼ਿਆਦਾ ਹੈ, ਜਜ਼ਬਾਤ ਬੜੇ ਅੱਛੇ ਨੇ, ਇੱਕ ਦੂਜੇ ਦਾ ਸਹਿਯੋਗ ਚਾਹੁੰਦੇ। ਇਹੀ ਅਸੀਂ ਮਤਲਬ ਕਿ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅੱਜ ਜੋ ਮੁਸੀਬਤ ਪੰਜਾਬ ਦੇ ਉੱਪਰ ਆਈ ਹੈ, ਸਾਰੀ ਪਬਲਿਕ ਨੂੰ ਚਾਹੀਦਾ ਸਹਿਯੋਗ ਦੇਣਾ, ਜਿੰਨਾ ਵੀ ਹੋ ਸਕੇ ਥੋੜ੍ਹਾ ਬਹੁਤਾ ਜਿੰਨਾ ਆਦਮੀ ਕਰ ਸਕਦਾ ਹੈ ਉਹ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਜਿਹੜੇ ਬਾੜ੍ਹ ਪੀੜਤ ਦੇ ਲੋਕ ਇੰਨੇ ਦੁਖੀ ਹੋ ਰਹੇ ਨੇ, ਖਾਣ ਪੀਣ ਨੂੰ ਰੋਟੀ ਨਹੀਂ ਹੈ, ਪਾਣੀ ਨਹੀਂ ਹੈ ਪੀਣ ਨੂੰ ਅਤੇ ਜਾਨਵਰਾਂ ਵਾਸਤੇ ਚਾਰਾ ਨਹੀਂ ਹੈਗਾ। ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ। ਉਹ ਸਾਡਾ ਫਰਜ਼ ਬਣਦਾ ਹੈ, ਅਖਲਾਕੀ ਫਰਜ਼ ਆ ਸਾਡਾ ਕਿ ਪੰਜਾਬ ਦੀ ਅਸੀਂ ਸੇਵਾ ਕਰਨੀ ਹੈ। ਜਿਹੜੇ ਪੰਜਾਬੀ ਸਾਡੇ ਭਰਾ ਜਿਹੜੇ ਦੁਖੀ ਨੇ, ਉਹਨਾਂ ਦੀ ਸੇਵਾ ਕਰਨ 'ਚ ਸਹਿਯੋਗ ਦੇਣਾ ਚਾਹੀਦਾ। ਅਸੀਂ ਸਾਰਿਆਂ ਨੂੰ ਇਹੀ ਪ੍ਰੇਰਨਾ ਦਿੰਦੇ ਹਾਂ, ਇਹੀ ਅਪੀਲ ਕਰਦੇ ਹਾਂ ਕਿ ਇਸ ਘੜੀ ਦੇ ਵਿੱਚ ਮੁਸੀਬਤ ਬਹੁਤ ਜ਼ਿਆਦਾ ਬਣੀ ਹੋਈ ਹੈ ਭਾਰਤ ਪੰਜਾਬ ਦੇ ਉੱਪਰ, ਉਹਦਾ ਮਤਲਬ ਕਿ ਪੂਰਾ ਆਪਾਂ ਸਮਾਧਾਨ ਕਰੀਏ, ਪੂਰੀ ਕੋਸ਼ਿਸ਼ ਕਰੀਏ, ਜਿੰਨਾ ਹੋ ਸਕੇ ਵੱਧ ਚੜ੍ਹ ਕੇ ਪੂਰਾ ਸਹਿਯੋਗ ਦਈਏ। ਧੰਨਵਾਦ।
ਤੁਸੀਂ ਲੰਮੇ ਅਰਸੇ ਤੋਂ ਸੀਨੀਅਰ ਸਿਟੀਜ਼ਨ ਨਾਲ ਜੁੜੇ ਹੋਏ ਹੋ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਚੁੱਪ ਧਾਰੀ ਬੈਠਾ, ਉਹਨਾਂ ਬਾਰੇ ਕੀ ਵਿਚਾਰ ਨੇ ਤੁਹਾਡੇ?
ਵੈਸੇ ਤਾਂ ਰਾਜਨੀਤੀ ਬਾਰੇ ਸਾਨੂੰ ਇੰਨਾ ਡਿਸਕਸ ਕਰਨਾ ਨਹੀਂ ਚਾਹੀਦਾ, ਕਿਉਂਕਿ ਮੁੱਦਾ ਹੈਗਾ ਸਾਡਾ ਕਿਸੇ ਹੈਲਪ ਕਰਨ ਦਾ। ਆਪਾਂ ਕੋਈ ਕ੍ਰਿਟੀਸਾਈਜ਼ ਕਰੀਏ ਕਿਸੇ ਪੋਲੀਟਿਕਸ ਦੇ ਵਿੱਚ, ਉਹ 'ਚ ਥੋੜ੍ਹਾ ਚੰਗਾ ਹੀ ਲੱਗਦਾ, ਕਿਉਂਕਿ ਇਸ ਲਾਈਨ ਤੋਂ ਹਟ ਕੇ ਆਪਾਂ ਗੱਲ ਕਰਦੇ ਹਾਂ ਕਿ ਭਾਈਚਾਰਾ ਕਿਹੜਾ ਹੈਗਾ ਸਭ ਤੋਂ ਯੋ ਵੱਡਾ ਯੋਗਦਾਨ ਆ ਸਾਡਾ। ਇੱਕ ਦੂਜੇ ਨਾਲ ਆਪਾਂ ਮਿਲ ਕੇ ਚੱਲੀਏ, ਰਾਜਨੀਤੀ ਨੂੰ ਇਹਦੇ ਵਿੱਚ ਨਾ ਪਾਈਏ, ਚੰਗਾ ਰਹੇਗਾ। ਕਿਉਂਕਿ ਰਾਜਨੀਤੀ 'ਚ ਆ ਕੇ ਆਪਾਂ ਇੱਕ ਦੂਜੇ 'ਚ ਫਰਕ ਪਾ ਲੈਂਦੇ ਹਾਂ, ਭੇਦਭਾਵ ਜ਼ਿਆਦਾ ਹੋ ਜਾਂਦੇ ਨੇ। ਇਹ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ। ਇਸ ਵਕਤ ਜੋ ਮੁਸੀਬਤ ਹੈ, ਸਾਰਿਆਂ ਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ, ਕੋਈ ਪਾਰਟੀਬਾਜ਼ੀ 'ਚ ਨਹੀਂ ਆਉਣਾ ਚਾਹੀਦਾ।
ਇੱਥੇ ਭੇਦ ਭਾਅ ਦਾ ਤਾਂ ਕੋਈ ਗੱਲ ਨਹੀਂ ਗੀ, ਕਿਉਂਕਿ ਹੁਣ ਪ- ਸਾਡਾ ਪੰਜਾਬ ਡੁੱਬਿਆ ਪਿਆ, ਪੰਜਾਬੀ ਭਾਈਚਾਰਾ ਖਤਮ ਹੋ ਰਿਹਾ ਅੱਜ।
ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਾਡੇ 'ਚ ਭੇਦਭਾਵ ਨਹੀਂ ਹੋਣਾ ਚਾਹੀਦਾ, ਕੋਈ ਫਰਕ ਨਹੀਂ ਹੋਣਾ ਚਾਹੀਦਾ। ਜੇ ਆਪਾਂ ਰਾਜਨੀਤੀ 'ਚ ਆ ਗਏ, ਉਹ 'ਚ ਫਰਕ ਪੈ ਜਾਏਗਾ।
Thank you ਜੀ ਸੈਂਟੀ ਜੀ।
ਹਾਂ।
ਤੁਹਾਡੇ ਚੈਨਲ ਰਾਹੀਂ ਪਹਿਲਾਂ ਮੈਂ ਜੋ ਸਾਡੀ ਪਹਿਲਾਂ ਪਿਛਲੀ ਟੀਮ ਜਿਨ੍ਹਾਂ ਨੇ ਸਮਾਨ ਇਕੱਠਾ ਕੀਤਾ ਸਾਰਾ ਅਤੇ ਜਿਨ੍ਹਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਮੈਂ ਸਾਰਿਆਂ ਦਾ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ। ਪਿਛਲਾ ਜਿਹੜਾ ਸਾਡਾ ਰੂ ਹਾਂਜੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਹਿਯੋਗ ਦੇ ਕੇ ਜਿਹੜਾ ਪਿਛਲਾ ਜੋ ਸਾਡਾ ਰੂਟ ਗਿਆ ਸੀ, ਜਿਹੜੇ ਤਿੰਨ ਟਰੱਕ ਰਾਸ਼ਨ ਦੇ ਅਤੇ ਦੋ ਚਾਰੇ ਦੇ, ਉਹਨਾਂ ਸਾਰਿਆਂ ਭਰਾਵਾਂ ਦਾ, ਸੱਜਣਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇੱਕ ਬੋਲ 'ਤੇ ਇੰਨੇ ਸਾਨੂੰ ਆਪਣਾ ਰਾਸ਼ਨ ਭੇਜੇ ਆ, ਜਿਨ੍ਹਾਂ ਨੇ ਸਾਰੇ ਤਰ੍ਹਾਂ ਦਾ ਸਹਿਯੋਗ ਦਿੱਤਾ। ਜਿਹੜਾ ਸਾਡਾ ਪਿਛਲਾ ਰੂਟ ਸੀ, ਉਹ ਸੀਗਾ ਫਿਰੋਜ਼ਪੁਰ ਦਾ। ਸਾਡਾ ਜਿਹੜਾ ਨੈਕਸਟ ਰੂਟ ਆ, ਉਹ ਸਾਡਾ ਸ਼ੁੱਕਰਵਾਰ ਨੂੰ ਜਾਊਗਾ, ਹੁਣ ਜਿਹੜਾ ਆਉਣ ਵਾਲਾ ਸ਼ੁੱਕਰਵਾਰ ਆ। ਉਹ ਅਸੀਂ ਇਸ ਵਾਰ ਜਿਹੜਾ ਰੂਟ ਤੈਅ ਕੀਤਾ, ਉਹ ਗੁਰਦਾਸਪੁਰ ਦਾ ਵਾ। ਅਤੇ ਜੋ ਉੱਥੋਂ ਦੇ ਗਰਾਊਂਡ ਲੈਵਲ ਦੀਆਂ ਰਿਪੋਰਟਾਂ ਨੇ, ਉਹ ਕਹਿੰਦੇ ਸਾਨੂੰ ਰਾਸ਼ਨ ਦੀ ਘੱਟ ਲੋੜ ਹੈ, ਪਰ ਜੋ ਉੱਥੇ ਇਸ ਤੋਂ ਬਿਨਾਂ, ਰਾਸ਼ਨ ਤੋਂ ਬਿਨਾਂ ਜਿਵੇਂ ਦਵਾਈਆਂ ਹੋ ਗਈਆਂ, ਪਸ਼ੂਆਂ ਦਵਾਈਆਂ ਹੋ ਗਈਆਂ, ਸਕਿੰਨ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਦੀਆਂ ਦਵਾਈਆਂ ਹੋ ਗਈਆਂ, ਪਸ਼ੂਆਂ ਲਈ ਚਾਰਾ ਹੋ ਗਿਆ, ਉਸ ਤੋਂ ਬਾਅਦ ਛੱਤਰੀਆਂ ਹੋ ਗਈਆਂ, ਬਰਸਾਤੀਆਂ ਹੋ ਗਈਆਂ, ਇਹ ਸਾਰੇ ਸਮਾਨ ਦੀ ਲੋੜ ਆ। ਇਸ ਵਾਰ ਜਿਹੜਾ ਸਾਡਾ ਅਗਲਾ ਰੂਟ ਹੋਊਗਾ, ਉਹ ਅਸੀਂ ਇਹ ਸਾਰੇ ਸਮਾਨ ਦੀ ਸੇਵਾ ਲੈ ਕੇ ਅਸੀਂ ਜਲਦ ਹੀ ਉਹਨਾਂ ਦੇ ਉਸ ਹੜ੍ਹ ਪੀੜਤ ਇਲਾਕੇ ਦੇ ਵਿੱਚ ਸ਼ੁੱਕਰਵਾਰ ਨੂੰ, ਜੋ ਅਸੀਂ ਸਾਡਾ ਦਿਨ ਤੈਅ ਹੋਇਆ ਵਾ, ਸ਼ੁੱਕਰਵਾਰ ਨੂੰ ਅਸੀਂ ਉੱਥੇ ਡੋਰ ਟੂ ਡੋਰ ਦੇ ਕੇ ਆਵਾਂਗੇ। ਸਾਡੀ ਪੂਰੀ ਕੋਸ਼ਿਸ਼ ਇਹੀ ਰਹੂਗੀ ਕਿ ਅਸੀਂ ਜਿੱਥੇ ਲੋੜ ਆ ਉਹਨਾਂ ਦੇ ਘਰ ਆਪਣੀ ਹੱਥੀਂ ਉਹਨਾਂ ਦੇ ਹੱਥ 'ਚ ਸਮਾਨ ਦੇ ਕੇ ਆਈਏ। ਬਾਕੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਸਾਹਨੇਵਾਲ ਦੇ ਇਲਾਕੇ ਇਲਾਕਿਆਂ ਨੂੰ ਅਤੇ ਜਿਹੜੇ ਐਨ ਆਰ ਆਈ ਸਾਡੇ ਦੋਸਤ ਨੇ, ਭਰਾ ਨੇ, ਉਹ ਜਲਦੀ ਤੋਂ ਜਲਦੀ ਦੋ ਦਿਨ 'ਚ ਸਾਨੂੰ ਜੋ ਵੀ ਉਹਨਾਂ ਨੇ ਸੇਵਾ ਦੇਣੀ ਆ, ਚਾਹੇ ਉਹ ਪੈਸਿਆਂ ਦੀ ਆ, ਚਾਹੇ ਸਮਾਨ ਦੀ ਆ, ਚਾਹੇ ਕੋਈ ਵੀ ਆ, ਉਹ ਸਾਨੂੰ ਵੀਰਵਾਰ ਤੱਕ ਇਹ ਸਾਰੀ ਆਪਣੀ ਸੇਵਾ ਪੁੱਜਦੀ ਕਰ ਦੇਣ। ਧੰਨਵਾਦ।
Thank ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਕ੍ਰਾਈਮ ਟੀਵੀ ਦਾ ਧੰਨਵਾਦ ਕਰ ਰਹੇ ਹਾਂ, ਜੋ ਇਹ ਸਾਡੀਆਂ ਖਬਰਾਂ ਦੇਸ਼ ਦੇ ਕੋਨੇ-ਕੋਨੇ 'ਤੇ ਪਹੁੰਚਾ ਰਹੇ ਨੇ। ਅੱਜ ਕੈਪਟਨ ਸੁਖਜੀਤ ਸਿੰਘ ਉਹਨਾਂ ਦੇ ਪੈਲਸ, ਗਾਰਡਨ ਪੈਲਸ ਦੇ ਵਿੱਚ ਇਸ ਵਕਤ ਅਸੀਂ ਖੜ੍ਹੇ ਹਾਂ। ਉਹ ਵੀ ਜੋ ਹੈ ਕੈਪਟਨ ਸੁਖਜੀਤ ਸਿੰਘ ਨੇ ਜਿਹੜਾ ਵੀ ਉਪਰਾਲਾ ਕਰਿਆ ਸਾ- ਸਾਹਨੇਵਾਲ ਦੀ ਸੰਗਤ ਵੱਲੋਂ, ਜੋ ਵੀ ਤਿਲਪੁਰ ਸੇਵਾ ਹੈ ਉਹ ਪਹੁੰਚਾਉਣ ਦੇ ਵਾਸਤੇ ਅਸੀਂ ਵਾਰ-ਵਾਰ ਲੋਕਾਂ ਨੂੰ ਕਹਿ ਰਹੇ ਹਾਂ ਕਿ ਜੋ ਵੀ ਵੱਧ ਤੋਂ ਵੱਧ ਸਾਹਨੇਵਾਲ ਦੀ ਸੰਗਤ ਹੈ ਉਹ ਸੇਵਾ ਦੇ ਵਿੱਚ ਸ਼ਾਮਲ ਹੋ। ਦੂਸਰਾ, ਇਹ ਪੰਜਾਬ ਜੋ ਪੰਜਾਬ ਤੋਂ ਬਾਹਰ ਦੇ ਸੂਬਿਆਂ ਦੀ ਹਮੇਸ਼ਾ ਮਦਦ ਕਰਦਾ ਆ ਰਿਹਾ ਹੈ, ਗੁਜਰਾਤ ਚਾਹੇ ਯੂਪੀ ਹੋ, ਕੋਈ ਵੀ ਸਟੇਟ ਹੋ, ਇੱਥੋਂ ਤੱਕ ਕਿ ਬਾਹਰ ਦੇ ਕੰਟਰੀਆਂ ਤੱਕ ਵੀ ਸੇਵਾ ਕਰਦਾ ਆ ਰਿਹਾ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਜਦੋਂ ਪੰਜਾਬ 'ਤੇ ਆਫਤ ਆਈ ਹੈ ਤੇ ਸਾਡੀ ਕੋਈ ਮਦਦ ਕਰਨ ਦੇ ਵਿੱਚ ਕੋਈ ਨਹੀਂ ਤਿਆਰ ਨਹੀਂ। ਅਸੀਂ ਉਹਨਾਂ ਸੰਗੀਤਕਾਰਾਂ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ, ਜਿੰਨੇ ਵੀ ਕਲਾਕਾਰ ਨੇ ਉਹਨਾਂ ਨੇ ਵੱਧ ਚੜ੍ਹ ਕੇ ਪੰਜਾਬ ਦੇ ਅੱਗੇ, ਪੰਜਾਬ ਦੇ ਹਰ ਮਦਦ ਕਰਨ ਦਾ ਸੰਭਵ ਉਪਰਾਲਾ ਕੀਤਾ ਹੈ, ਅਸੀਂ ਉਹਨਾਂ ਕਲਾਕਾਰਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਜਿਹੜੇ ਪਿੰਡਾਂ ਦੇ ਵਿੱਚੋਂ ਲੋਕ ਟਰਾਲੀਆਂ ਲੈ ਕੇ ਆਪਣੇ ਪੰਜਾਬ ਨੂੰ ਬਚਾਉਣ ਦੇ ਵਾਸਤੇ ਆਪਣੀ ਤਨ ਮਨ ਨਾਲ ਸੇਵਾ ਕਰ ਰਹੇ ਹਨ, ਅਸੀਂ ਉਹਨਾਂ ਦੀ ਧੰਨਵਾਦ ਕਰਦੇ ਹਾਂ। ਅਸੀਂ ਇਹ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਅੱਜ ਵੀ ਕੋਈ ਵੀ ਗੁਆਂਢੀ ਸੂਬਾ ਸਾਡੇ ਇਸ ਪੰਜਾਬ ਦੀ ਬਾਂਹ ਪਕੜਨ ਨੂੰ ਕੋਈ ਤਿਆਰ ਨਹੀਂ ਹੋਇਆ ਹੈ। ਇਹ ਬੜੇ ਅਫਸੋਸ ਦੀ ਗੱਲ ਹੈ। ਖੈਰ, ਪੰਜਾਬ 'ਤੇ ਮੁਸੀਬਤਾਂ ਆਉਂਦੀਆਂ ਰਹਿੰਦੀਆਂ ਨੇ ਤੇ ਪੰਜਾਬ ਗੁਰੂਆਂ ਦੀ ਸ਼ਕਤੀ ਹੈ। ਇੱਥੇ ਕਿਸੇ ਦਾ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਅਜੇ ਤੱਕ ਨਹੀਂ ਹੋਇਆ ਤੇ ਜੋ ਵੀ ਹੋਇਆ ਹੈ ਉਹਨਾਂ ਦੀ ਭਰਪਾਈ ਕਰਨ ਲਈ ਸਾਡੇ ਅਸੀਂ ਜਿੰਨੀਆਂ ਵੀ ਸਮਾਜ ਸੇਵਕਾਂ ਨੇ ਉਹ ਵੱਧ ਤੋਂ ਵੱਧ ਤਨੋਂ ਮਨੋਂ ਨਾਲ ਸੇਵਾ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।